ਅਖੰਡ ਪਰਮ ਧਾਮ ਆਸ਼ਰਮ ਅਤੇ ਸਰਬ ਧਰਮ ਲੰਗਰ ਸੇਵਾ ਸੁਸਾਇਟੀ ਵੱਲੋਂ ਜੋ ਸ਼ੋਭਾ ਯਾਤਰਾ ਕੱਢੀ ਗਈ ਸੀ, ਉਸ ਸੰਬੰਧੀ ਪ੍ਰਬੰਧਕਾਂ ਵੱਲੋਂ ਬੈਠਕ ਕੀਤੀ ਗਈ, ਜਿਸ ਵਿੱਚ ਉਹਨਾਂ ਸ਼ੋਭਾ ਯਾਤਰਾ ਦਾ ਸਵਾਗਤ ਕਰਨ ਵਾਲੀਆਂ ਸਮੂਹ ਮੰਦਿਰ ਕਮੇਟੀਆਂ ਅਤੇ ਸਕੂਲੀ ਬੱਚਿਆਂ ਅਤੇ ਸੰਤ ਸਮਾਜ ਦਾ ਧੰਨਵਾਦ ਕੀਤਾ। ਸੰਜੀਵ ਸ਼ਰਮਾ, ਦੇਸਰਾਜ ਸੋਈ, ਰਜਨੀ ਸ਼ਰਮਾ, ਯਸ਼ਪਾਲ ਖੰਨਾ, ਲਖਨਪਾਲ, ਰਮੇਸ਼ ਰਾਮਪਾਲ, ਹਰਿੰਦਰ ਅਗਰਵਾਲ ਸਮੇਤ ਸੁਸਾਇਟੀ ਦੇ ਸਮੂਹ ਮੈਂਬਰ ਮੌਜੂਦ ਸਨ।
ਕੱਲ ਸ਼ੋਭਾ ਯਾਤਰਾ ਜਿਹੜੀ ਅਖੰਡ ਪਰਮ ਧਾਮ ਤੋਂ ਸਰਵ ਧਰਮ ਲੰਗਰ ਸੇਵਾ ਸੁਸਾਇਟੀ ਦੇ ਸਹਿਯੋਗ ਦੇ ਨਾਲ ਨਿਕਾਲੀ ਗਈ ਸੀ, ਜੋ ਵੱਖ-ਵੱਖ ਬਾਜ਼ਾਰਾਂ 'ਚ ਹੁੰਦੀ ਹੋਈ ਜਾਮਣ ਵਾਲੀ ਸੜਕ ਤੇ ਜਾ ਕੇ ਜਿਸ ਦਾ ਸੰਪੰਨ ਹੋਇਆ। ਉਹ ਰਸਤੇ ਦੇ ਵਿੱਚ ਜਿਹੜੇ ਮੰਦਰ ਕਮੇਟੀਆਂ ਨੇ, ਜਿਹੜੀਆਂ ਸੁਸਾਇਟੀਆਂ ਨੇ ਸ਼ੋਭਾ ਯਾਤਰਾ ਦਾ ਸਵਾਗਤ ਕੀਤਾ, ਅਸੀਂ ਉਹ ਸਾਰਿਆਂ ਨੂੰ ਬੁਲਾ ਕੇ ਉਹਨਾਂ ਦਾ ਅੱਜ ਧੰਨਵਾਦ ਕੀਤਾ ਆ, ਜਿਹਦੇ ਵਿੱਚੋਂ ਸਰਵ ਸ਼੍ਰੀ ਸ਼ਿਵਾਲਾ ਬਾਗ ਬਾਈਆਂ ਵਾਲੀ ਕਮੇਟੀ ਹੈ, ਅੱਗੇ ਰਜੀਵ ਸ਼ਰਮਾ ਜੀ ਨੇ ਸਾਨੂੰ ਰੋਕ ਕੇ, ਫਿਰ ਅਨਮੋਲ ਪਾਠਕ ਜੀ ਨੇ ਗੋਪਾਲ ਮੰਦਰ ਚੌਂਕ 'ਚ ਗੋਪਾਲ ਮੰਦਰ ਵਾਲੀ ਕਮੇਟੀ ਨੇ, ਕਾਲਾਮਾਲਾ ਚੌਂਕ 'ਚ ਸਰਵ ਧਰਮ ਲੰਗਰ ਸੇਵਾ ਸੁਸਾਇਟੀ ਦੇ ਮੈਂਬਰਾਂ ਨੇ, ਉਸ ਤੋਂ ਬਾਅਦ ਜਾਮਣ ਵਾਲੀ ਸੜਕ ਦੇ ਰਜਨੀਸ਼ ਸ਼ਰਮਾ ਜੀ ਨੇ, ਤੇ ਫਿਰ ਜਾਮਣ ਵਾਲੀ ਸੜਕ ਤੇ ਖਾਸ ਕਰਕੇ ਕੌਸ਼ੱਲਿਆ ਮਾਤਾ ਜੀ ਦੇ ਜਿਹੜੇ ਮੰਦਰ ਦੇ ਸੰਜੇ ਮਹਾਜਨ ਜੀ ਤੇ ਅਤੁਲ ਦਰਸ਼ੀ ਜੀ ਨੇ, ਉਹਨਾਂ ਦਾ ਸਾਰਿਆਂ ਦਾ ਅਸੀਂ ਅੱਜ ਧੰਨਵਾਦ ਕੀਤਾ ਹੈ।